ਇਹ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਸਾਡੇ ਡੀਜੀਪੀ ਸਾਹਿਬ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜੁੱਧ ਨਸ਼ਿਆਂ ਵਿਰੁੱਧ ਨੂੰ ਜਿਹੜਾ ਵਾ ਕਾਫੀ ਹੰਗਾਰਾ ਮਿਲਿਆ ਤੇ ਕਾਫੀ ਜਿਹੜਾ ਅਸੀਂ ਕੰਟਰੋਲ ਵੀ ਕਰ ਲਿਆ ਤੇ ਗਾਹ ਵੀ ਕੰਟਰੋਲ ਕਰਾਂਗੇ ਕੱਲ ਇਸੇ ਭਾਵ ਤੇ ਜਿਹੜਾ ਵਾ ਮੈਂ ਵਾ ਇੱਕ ਭਾਨੂੰ ਨਾਂ ਦਾ ਲੜਕਾ ਜੀ ਜਿਹੜਾ ਮੈਨੂੰ ਕਾਫੀ ਦਿਨ ਤੋਂ ਤਲਾਸ਼ੀ ਕਿ ਇੱਕ ਕਾਫੀ ਜੋਰਾਂ ਦੇ ਸਮਾਨ ਵੇਚਦਾ ਹੈ ਤੇ ਮੈਂ ਭਾਨੂੰ ਨੂੰ ਤੇ ਬੱਬਰ ਨੂੰ ਇਹ 10 ਗ੍ਰਾਮ ਸਮਾਨ ਜਿਹੜਾ ਅਗੇ ਡਿਲੀਵਰ ਕਰ ਜਾ ਰਿਹਾ ਸੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਇਹਨਾਂ ਦੇ ਉੱਤੇ ਮਕਰਮਾ ਦਰਜ ਕੀਤਾ ਉਸ ਤੋਂ ਇਲਾਵਾ ਅਸੀਂ ਇੱਕ ਅ ਭਾਨੂੰਆ ਰੋੜ ਦੇ ਤੇ ਰੇਲਵੇ ਸਟੇਸ਼ਨ ਦੇ ਲਾਗੇ ਝਾੜੀਆਂ ਨੇ ਕਾਫੀ ਉਧਰ ਨੂੰ ਪਟੋਲਿੰਗ ਕਰਦੇ ਜਾ ਰਹੇ ਸੀ ਤੇ ਉਧਰ ਲੜਕੇ ਬੈਠ ਕੇ ਨਾ ਤੇ ਨਸ਼ਾ ਕਰ ਰਹੇ ਸੀ 6 ਨੌਜਵਾਨ ਸੀ ਉਹਨਾਂ ਛਾ ਨੂੰ ਅਸੀਂ ਕਾਬੂ ਕਰਕੇ ਉਹਨਾਂ ਤੇ 27 ਐਨਡੀ ਐਕਟ ਦਾ ਪਰਚਾ ਦਿੱਤਾ ਜਿਹਦੇ ਤਹਿਤ ਕਿ ਜਿਹੜਾ ਵਾ ਉਹ ਨਸ਼ਾ ਛਡਾਉਣ ਲਈ ਉਹਨਾਂ ਨੂੰ ਮਾਨਜੁਗ ਅਦਾਲਤ ਦੇ ਹੁਕਮ ਨਾਲ ਜੋ ਸਰਕਾਰੀ ਹਸਪਤਾਲਾ ਸਾਡਾ ਉਥੇ ਡੀਡਿਕਸ਼ਨ ਸੈਂਟਰ ਬਣਿਆ ਉਥੇ ਰੱਖਿਆ ਜਾਂਦਾ ਜਦੋਂ ਉਹਨਾਂ ਦਾ ਨਸ਼ਾ ਛੁੱਟ ਜੇ ਜਾਂ ਨਸ਼ਾ ਛੱਡ ਜਾਣ ਤਾਂ ਸਹੀ ਹੋ ਜਾਣਾ ਉਦੋਂ ਫਿਰ ਮਾਨਜੁਗ ਅਦਾਲਤ ਤੇ ਪੇਸ਼ ਕਰਕੇ ਤੇ ਉਹਨਾਂ ਨੂੰ ਜਿਹੜਾ ਵਾ ਡਿਸਚਾਰਜ ਕਰਾਇਆ ਜਾਂਦਾ ਹੈ ਇਸੇ ਤਰ੍ਹਾਂ ਹੀ ਗਾਂ ਤੋਂ ਜਿਹੜੀ ਆ ਇਹ ਕਾਰਵਾਈ ਜਾਰੀ ਰਹੇਗੀ ਨਸ਼ੇ ਵਾਲੇ ਕਿਸੇ ਨੂੰ ਵੀ ਜੜਾ ਵਾ ਉਹ ਬਖਸ਼ਿਆ ਨਹੀਂ ਜਾਏਗਾ ਪਬਲਿਕ ਨੂੰ ਪੀਸ ਮਹਿਨਤ ਹੋਣਾ ਚਾਹੀਦਾ ਪਬਲਿਕ ਨੂੰ ਇਹੀ ਮੇਰੀ ਜਿਹੜੀ ਇੱਕ ਰਿਕਵੈਸਟ ਹੈ ਮਨਤਾ ਹੈ ਕਿ ਸਾਡਾ ਸਹਿਯੋਗ ਦਿਓ ਜਿੱਥੇ ਵੀ ਤੁਹਾਨੂੰ ਕੋਈ ਪਤਾ ਲੱਗਦਾ ਕੋਈ ਬੰਦਾ ਨਸ਼ਾ ਵੇਚਦਾ ਹੈ ਜਾਂ ਨਸ਼ਾ ਕਰਦਾ ਹੈ ਵੇਚਣ ਵਾਲੇ ਦਾ ਤੇ ਬਹੁਤ ਜਲਦੀ ਤਾਂ ਜਿਹੜਾ ਕਰਨ ਵਾਲਾ ਵਾ ਦਾ ਇਹ ਦੱਸੋ ਉਹਨੂੰ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਵਾਂਗੇ ਜਿੱਥੇ ਉਹਦਾ ਫ੍ਰੀ ਦੇ ਵਿੱਚਲਾਜ ਹੋਵੇਗਾ ਨਾਮ ਉਤਰ ਖੇਜੇਗਾ ਜਿਹੜਾ ਫਲਾ ਦੇਗਾ ਬਿਲਕੁਲ ਜੀ ਕਿਸੇ ਦਾ ਨਾਮ ਸਾਹਮਣੇ ਨਹੀਂ ਆਏਗਾ ਮੈਂ ਹੁਣ ਤੱਕ ਜਿਹੜੇ ਆ ਉਹ 40 ਤੋਂ ਵੱਧ ਜਿਹੜੇ ਨਸ਼ੇੜੀ ਨਸ਼ੇ ਵਾਲੇ ਸੀਗੇ ਵੇਚਣ ਵਾਲੇ ਤੇ ਜਿਹੜੇ ਡਿਕਟਰ ਸੀਗੇ ਉਹ ਕਾਬੂ ਕੀਤੇ ਨੇ ਅੱਜ ਤੱਕ ਕਿਸੇ ਵੀ ਬੰਦੇ ਦਾ ਕੋਈ ਨਾਮ ਨਹੀਂ ਆਇਆ ਸਾਹਮਣੇ ਕਿ ਕਿੰਨੇ ਮੈਨੂੰ ਫਲਾਏ ਕਿੰਨੇ ਨਹੀਂ